ਏ ਯੋਧ ਨਸ਼ੇਮ ਰੁੱਧ ਜਿਹੜੀ ਮਹਮ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚਲਾਈ ਗਈ ਆ ਉਸ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਪਿਛਲੇ ਇੱਕ ਤਰੀਕ ਤੋਂ ਲਗਾਤਾਰ ਕਾਮਯਾਬੀ ਹਾਸਲ ਹੁੰਦੀ ਹੈ ਇਹ ਬਹੁਤ ਮਿਹਨਤ ਦੇ ਨਾਲ ਸਾਡੇ ਸਾਰੇ ਆਫਸਰਸ ਐਸਪੀ ਡੀ ਸਾਹਿਬ ਡੀਐਸਪੀ ਆਰ ਡੀਐਸਪੀ ਸੀਪੀ ਐਸਐਚਓ ਮਮਦੂਤ CIA ਇੰਚਾਰਜ ਸਾਰੇ ਬਹੁਤ ਹੀ ਮੁਸਤਦੀ ਦੇ ਨਾਲ ਬਹੁਤ ਅਲਰਟ ਹੋ ਕੇ ਤੇ ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਸਾਡੀ ਸਾਰੀ ਟੀਮ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਜਿਵੇਂ ਸਾਰੇ ਅਕੜੇ ਇਹ ਬਹੁਤ ਵਧੀਆ ਕੰਮ ਕਰਦੇ ਹੋਏ ਇਹਨਾਂ ਨੇ ਹੁਣ ਇੱਕ ਮੁਕਦਮਾ ਨੰਬਰ 30 18325 ਦਾ ਐਨਡੀਪੀਐਸ ਅਕੜੇ ਦੇ ਦੌਰਾਨ 1 ਕਿਲੋ 647 ਗ੍ਰਾਮ ਹੈਰਨ ਰਿਕਵਰ ਕਰਕੇ ਦੋ ਜਣੇ ਨੂੰ ਅਰੈਸਟ ਕੀਤਾ ਚਰਨਜੀਤ ਸਿੰਘ ਰੁਚੰਨੂ ਤੇ ਆਕਾਸ਼ਵੀਰ ਸਿੰਘ ਉਰਫ ਗगन ਤੇ ਇੱਕ ਬਲਵਿੰਦਰ ਸਿੰਘ ਉਰਫ ਕੁਲਵਿੰਦਰ ਪੁੱਤਰ ਗੁਰਦੀਪ ਸਿੰਘ ਇਹ ਹਜੇ ਭਗਾੜਾ ਹੈ ਇਸ ਨੂੰ ਅਸੀਂ ਜਲਦੀ ਕਾਬੂ ਕਰ ਲਾਂਗੇ ਜਿਹੜਾ ਇਹਦੇ ਵਿੱਚ ਬਲਵਿੰਦਰ ਸਿੰਘ ਹੈ ਉਹਦੇ ਤੇ ਪਹਿਲਾਂ ਵੀ ਇੱਕ ਪਰਚਾ ਉਹਦੇ ਵਿੱਚ ਵੀ ਭਗਾੜਾ ਹੈ ਇਹ ਅ ਮਕਦਮਾ ਨੰਬਰ 27 2424 ਦਾ ਐਨਡੀਪੀਐਸ ਦਾ ਉਹਦੇ ਵਿੱਚ ਵੀ 1 ਕਿਲੋ ਹੈਰਨਸੀ ਤੇ ਇੱਕ ਪਿਸਤਲ ਸੀ ਉਹਦੇ ਵਿੱਚ ਇਹ ਭਗਾੜਾ ਹੈ ਉਹਦੇ ਵਿੱਚ ਵੀ ਇਹਨੂੰ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਐਵੇਂ ਇੱਕ ਮਕਦਮਾ ਨੰਬਰ 29 18 ਤਿੰਨ ਦਾ ਹੀ ਆ ਸਮੀਮ ਸਮੀਨ ਉਰਫ ਸ਼ਿਵਾ ਇਹ ਇਸ ਨੂੰ ਗ੍ਰਿਫਤਾਰ ਕਰਕੇ 100 ਗ੍ਰਾਮ ਹੈਰੋਇਨ ਐਸ ਐਚਓ ਕੈਂਟ ਕਲੋਜ਼ ਫਰੋਂ ਤੋਂ ਇਹ ਗ੍ਰਿਫਤਾਰੀ ਕੀਤੀ ਗਈ ਤੇ ਰਿਕਵਰੀ ਕੀਤੀ ਕਿਰਕ ਕਿੱਥੋਂ ਲੈ ਕੇ ਆ ਰਹੇ ਸੀ ਕਿੱਥੇ ਲੈ ਕੇ ਜਾ ਰਹੇ ਸਾਬ ਇਹ ਇਹਨਾਂ ਦਾ ਜਿਹੜੀ ਚੱਲ ਰਹੀ ਹੈ ਇਹਨਾਂ ਦੀ ਪੁਛਗਿਸ ਚੱਲ ਰਹੀ ਹੈ ਤੇ ਉਹੀ ਹੈ ਵੀ ਇਹਨਾਂ ਨੂੰ ਜਿਸ ਬੰਦੇ ਨੇ ਵੀ ਇਹ ਇਹ ਵੇਚ ਰਹੇ ਸੀ ਵੇਚ ਨਹੀਂ ਸੀ ਇਹਨਾਂ ਨੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਉਹਦੇ ਵਿੱਚ ਕਰਕੇ ਤੇ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇਹ ਹਾਂਜੀ ਸਹੀ ਉਹ ਦੋ ਰੈਸਟ ਹੋਏ ਉਸ ਮਕਦਮਾ ਨੰਬਰ 30 ਦੇ ਵਿੱਚ ਤੇ ਇੱਕ ਭਗੌੜਾ ਭੱਜ ਗਿਆ ਜੁਲੂ ਦਾ ਯੂਥ ਬ੍ਰੋ ਤੇ ਅੰਸ਼ਿਆ ਅੰਸ਼ਿਆ ਬ੍ਰ ਵੀ ਕਿਤਾ ਮਹੀਮ ਸ਼ੁਰੂ ਹੋ ਉਹ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਯੰਗ ਬੱਚੇ ਨੇ ਉਹੀ ਆ ਰਹੇ ਨੇ ਇਹਦੇ ਵਿੱਚ ਵੀ ਜਿਹੜੇ 18 ਸਾਲ ਦੇ 21 ਸਾਲ ਦਾ ਹੈ 21 ਸਾਲ ਵਾਲੇ ਦਾ ਫਿਰ ਕ੍ਰਿਮੀਨਲ ਰਿਕਾਰਡ ਹੈ 18 ਸਾਲ ਵਾਲੇ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਸਿਰਫ ਪਿੰਡ ਦੇ ਵਿੱਚ ਕਿਤੇ ਮਹੀਮ ਜਿਹੜੀ ਪੁਲਿਸ ਵੱਲੋਂ ਚੱਲਦੀ ਹੈ ਯੂਥ ਨੂੰ ਨਸ਼ੇ ਦੇ ਅਗੇਂਸਟ ਕਰਨ ਲਈ ਉਹ ਕਾਰਗਰ ਸਾਬਤ ਹੋ ਰਹੀ ਹੈ ਕਿ ਜਿਵੇਂ ਯੂਥ ਨੂੰ ਦੇਖੀਏ ਵੀ 18 ਸਾਲ ਦਾ ਬੱਚਾ ਵੀ ਇਹਦੇ ਚ ਇਨਵੋਲ ਹੋਣਾ ਸਟਾਰਟ ਹੋ ਗਿਆ। ਇਹ ਜਿਹੜੀ ਗੱਲ ਇਹ ਦਿਖਣ ਨੂੰ ਆ ਰਹੀ ਹੈ। ਇਸੇ ਜਿਹੜੀ ਇਸੇ ਮਹਿੰਮਦ ਰੌਣ ਜਿਹੜੇ ਅਸੀਂ ਅ ਸੰਪਰਕ ਪ੍ਰੋਗਰਾਮ ਕਰ ਰਹੇ ਹਾਂ ਆਮ ਪਬਲਿਕ ਦੇ ਨਾਲ ਤੇ ਸੰਪਰਕ ਪ੍ਰੋਗਰਾਮ ਸਟੂਡੈਂਟਸ ਦੇ ਨਾਲ ਉਸ ਦਾ ਕਾਫੀ ਅੱਛਾ ਅਸਰ ਦਿਖਣ ਨੂੰ ਮਿਲ ਰਿਹਾ ਹੈ ਪਿਛਲੇ ਦਿਨਾਂ 'ਚ ਤੇ ਜਿਹੜੇ ਸਟੂਡੈਂਟ ਹੈ ਤੇ ਜਿਹੜੇ ਯੰਗਸਟਰ ਹੈ ਉਹ ਅੱਗੇ ਆ ਰਹੇ ਆ ਇਸ ਜਿਹੜੀ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਉਹ ਅੱਗੇ ਵੱਧ ਚੜ ਕੇ ਆ ਰਹੇ ਆ ਸਰ ਯੂਥ ਪੈਸਾ ਕਮਾਉਣ ਲਈ ਇਹ ਰਸਤਾ ਸਾਂਝਾ ਸਮਝੀ ਤੁਸੀਂ ਇਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੰਮ ਕਰਕੇ ਪੈਸੇ ਨਾਲ ਪੈਸਾ ਤਾਂ ਮਿਲਦਾ ਪਰ ਜੀ ਫੜੇ ਜਾਂਦੇ ਉਹਨਾਂ ਨੂੰ ਸੁਲਾਖਾਂ ਵਿੱਚ ਜਾਣਾ ਤੁਸੀਂ ਆਦੁੱਲੋਕੀ ਮੈਸੇਜ ਮੇਰਾ ਇਹੀ ਮੈਸੇਜ ਹੈ ਜਿਹੜੇ ਮੈਂ ਪਿਛੇ ਕਈ ਕਾਲਜੇਜ਼ ਦੇ ਵਿੱਚ ਜਾ ਕੇ ਉੱਥੇ ਬੱਚਿਆਂ ਦੇ ਨਾਲ ਇੰਟਰੈਕਟ ਕਰੀਦਾ ਤਾਂ ਉਹਨਾਂ ਨੂੰ ਦੱਸੀਦਾ ਵੀ ਜਿਹੜੇ ਇਹਦੇ ਨਸ਼ਿਆਂ ਦੇ ਮਾੜੇ ਪ੍ਰਭਾਵ ਕੀ ਹੈ ਇਹ ਤੁਹਾਨੂੰ ਕਿਵੇਂ ਮੈਂਟਲੀ ਫਿਜ਼ੀਕਲੀ ਸੋਸ਼ੀਅਲੀ ਤੇ ਇਕਨੋਮਿਕਲੀ ਤੁਹਾਨੂੰ ਹਰ ਪਰਿਵਾਰ ਨੂੰ ਇਹ ਡਬੋ ਦਿੰਦਾ ਹੈ ਪਰਿਵਾਰ ਦੇ ਪਰਿਵਾਰ ਨਸ਼ਟ ਹੋ ਜਾਂਦੇ ਬਰਬਾਦ ਹੋ ਜਾਂਦੇ ਆ ਤੇ ਇਹਦੇ ਮਾੜੇ ਪ੍ਰਭਾਵਾਂ ਤੋਂ ਬਚਣ ਲਈ ਨਾ ਸਿਰਫ ਆਪਾਂ ਖੁਦ ਇਸ ਨਸ਼ੇ ਤੋਂ ਦੂਰ ਰਹੀਏ ਪਰ ਆਪਣੇ ਜਿਹੜੇ ਆਲੇ ਦੋਲੇ ਆਪਣੇ ਦੋਸਤ ਮਿੱਤਰ ਭੈਣ ਭਰਾ ਉਹਨਾਂ ਨੂੰ ਵੀ ਆਪਾਂ ਇਹਦੀ ਅਵੇਅਰਨੈਸ ਕ੍ਰੀਏਟ ਕਰਕੇ ਤੇ ਆਪਾਂ ਨਸ਼ਿਆਂ ਤੋਂ ਦੂਰ ਰੱਖੀਏ ਤੇ ਜਿਹੜੇ ਕੋਈ ਕਿਸੇ ਦੇ ਭੈਣ ਭਰਾ ਬੱਚੇ ਕੋਈ ਇਸ ਦੇ ਵਿੱਚ ਨਸ਼ਾ ਕਰਨ ਲੱਗ ਗਏ ਆ ਉਹਨਾਂ ਨੂੰ ਆਪਾਂ ਮੁਖ ਧਾਰਾ ਚ ਲੈ ਕੇ ਆਈਏ ਉਹਨਾਂ ਦਾ ਇਲਾਜ ਕਰਵਾਈਏ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਦੀ ਮਨੋਬਲ ਵਧਾਈਏ ਤਾਂ ਕਿ ਉਹ ਇਹ ਨਸ਼ਾ ਛੱਡ ਸਕਣ ਤੇ ਆਪਣੇ ਮੁਖ ਧਾਰਾ ਜਾ ਤ